ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬਹੁਤੇ ਟਿੱਪਣੀਕਾਰਾਂ ਵੱਲੋਂ ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਲੈਂਡ ਪੂਲਿੰਗ ਨੀਤੀ ਤੇ ਰੋਕ ਲਗਾਉਣ ਵਾਲੇ ਫੈਸਲੇ ਨੂੰ ਇਹ ਕਹਿ ਕੇ ਹੀ ਪ੍ਰਚਾਰਿਆ ਗਿਆ ਕਿ ਸਰਕਾਰ ਲਈ ਇਹ ਬਚ ਕੇ ਨਿਕਲਣ ਦਾ ਰਸਤਾ ਹੈ, ਸਰਕਾਰਾਂ ਆਪ ਹੀ ਪਟੀਸ਼ਨ ਦਾਇਰ ਕਰਵਾ ਲੈਂਦੀਆਂ ਨੇ ਤੇ ਇਸ ਤਰ੍ਹਾਂ ਦੇ ਸਟੇ ਵਾਲੇ ਫੈਸਲੇ ਕਰਵਾ ਲੈਂਦੇ। ਜਦੋਂ ਵਿਰੋਧ ਬਹੁਤ ਜ਼ਿਆਦਾ ਵੱਧ ਜਾਵੇ, ਫਿਰ ਬਚ ਕੇ ਨਿਕਲਣ ਦਾ ਇਹੀ ਇੱਕ ਸੌਖਾ ਰਾਹ ਹੁੰਦਾ। ਪਰ ਜੇ ਤੁਸੀਂ ਅਦਾਲਤ ਦੇ ਫੈਸਲੇ ਨੂੰ ਪੜ੍ਹੋ ਤਾਂ ਇਹ ਇੱਕ ਕਾਰਨ ਨਹੀਂ, ਕਈ ਕਾਰਨ ਇਸ ਫੈਸਲਾ ਸੁਣਾਉਣ ਦੇ ਪਿੱਛੇ ਦਿੱਤੇ ਗਏ ਹਨ। ਸ਼ਿਕਾਇਤਾਂ ਦੇ ਨਿਪਟਾਰੇ ਲਈ ਕੋਈ ਢਾਂਚਾ ਨਾ ਹੋਣ ਤੋਂ ਲੈ ਕੇ ਵਾਤਾਵਰਣ ਤੇ ਸਮਾਜਿਕ ਅਸਰ ਦੇ ਮੁਲਾਂਕਣ ਨਾ ਹੋਣਾ, ਜ਼ਮੀਨ ਦੇਣਾ ਲਾਜ਼ਮੀ ਹੋਣ ਦੀ ਸ਼ਰਤ ਤੋਂ ਲੈ ਕੇ ਪੈਸਾ ਕਿੱਥੋਂ ਆਊਗਾ ਦੀ ਸਪਸ਼ਟਤਾ ਤੱਕ ਨਹੀਂ, ਬੜੇ ਵਿਸਥਾਰ ਨਾਲ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਕਾਰਨ ਦੱਸੇ ਹਨ ਕਿ ਕਿਉਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਤੇ ਰੋਕ ਲਗਾਈ ਗਈ ਹੈ। ਸੱਤ ਅਗਸਤ ਨੂੰ ਜਸਟਿਸ ਅਨੁਪਿੰਦਰ ਸਿੰਘ ਗਰੇਵਾਲ ਤੇ ਦੀਪਕ ਮਨਚੰਦਾ ਦੀ ਬੈਂਚ ਨੇ ਚਾਰ ਹਫ਼ਤਿਆਂ ਲਈ ਇਸ ਨੀਤੀ ਦੇ ਉੱਤੇ ਰੋਕ ਲਗਾਈ ਸੀ, ਜਦੋਂ ਸਰਕਾਰੀ ਪੱਖ ਇਹ ਦੱਸਣ ਵਿੱਚ ਨਾਕਾਮ ਰਿਹਾ ਸੀ ਕਿ ਲੁਧਿਆਣਾ ਦੇ ਆਸ-ਪਾਸ ਜੋ ਸੱਤ ਹਜ਼ਾਰ ਅੱਠ ਸੌ ਏਕੜ ਜ਼ਮੀਨ ਅਕਵਾਇਰ ਕਰਨੀ ਹੈ, ਉਸ ਨੂੰ ਸਰਕਾਰ ਵਿਕਸਿਤ ਕਿਵੇਂ ਕਰੇਗੀ। ਹੋਰ ਵੀ ਕਾਨੂੰਨੀ ਤੇ ਵਿਧੀਗਤ ਖਾਮੀਆਂ ਦਾ ਜ਼ਿਕਰ ਅਦਾਲਤ ਵੱਲੋਂ ਕੀਤਾ ਗਿਆ ਹੈ। ਇੱਕ ਇੱਕ ਕਰਕੇ ਤੁਹਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕਰਦੇ। ਸਭ ਤੋਂ ਪਹਿਲਾਂ ਅਦਾਲਤ ਨੇ ਜੋ ਕਾਰਨ ਦਿੱਤਾ ਹੈ, ਉਹ ਇਹ ਦਿੱਤਾ ਹੈ ਕਿ ਕਾਹਲੀ ਵਿੱਚ ਲਿਆਂਦੀ ਗਈ ਨੀਤੀ। ਅਦਾਲਤ ਨੇ ਕਿਹਾ ਹੈ ਕਿ ਪਹਿਲੀ ਨਜ਼ਰੇ ਦੇਖਣ ਤੇ ਸਾਡਾ ਇਹ ਮੰਨਣਾ ਹੈ ਕਿ ਇਹ ਨੀਤੀ ਕਾਹਲੀ ਵਿੱਚ ਲਿਆਂਦੀ ਗਈ ਹੈ, ਬਿਨਾਂ ਕਿਸੇ ਵੀ ਮੁੱਖ ਚਿੰਤਾਵਾਂ ਦਾ ਧਿਆਨ ਕੀਤੇ ਬਗੈਰ। ਇਹ ਚਿੰਤਾਵਾਂ ਕੀ ਹਨ? ਇਹ ਚਿੰਤਾਵਾਂ ਹਨ ਸੋਸ਼ਲ ਇੰਪੈਕਟ ਅਸੈਸਮੈਂਟ, ਸਮਾਜ ਤੇ ਇਸ ਨੀਤੀ ਦਾ ਕੀ ਅਸਰ ਪਏਗਾ, ਐਨਵਾਇਰਮੈਂਟਲ ਇੰਪੈਕਟ ਅਸੈਸਮੈਂਟ, ਵਾਤਾਵਰਨ ਤੇ ਆਲੇ ਦੁਆਲੇ ਤੇ ਕੀ ਅਸਰ ਪਏਗਾ, ਪੂਰਾ ਕਰਨ ਦੀ ਕੋਈ ਵੀ ਸਮਾਂ ਸੀਮਾ ਦਾ ਨਾ ਹੋਣਾ, ਸ਼ਿਕਾਇਤਾਂ ਦਾ ਨਿਪਟਾਰਾ ਕਿਵੇਂ ਹੋਵੇਗਾ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਸ਼ੁਰੂ ਵਿੱਚ ਹੀ ਸੋਚਿਆ ਜਾਣਾ ਚਾਹੀਦਾ ਸੀ। ਨੋਟੀਫਿਕੇਸ਼ਨ ਜਾਰੀ ਕਰਨ ਤੋਂ ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਤੇ ਵਿਚਾਰ ਕਰਕੇ ਇਹਨਾਂ ਦੇ ਹੱਲ ਕੱਢੇ ਜਾਣੇ ਚਾਹੀਦੇ ਸੀ, ਉਹ ਨਹੀਂ ਕੀਤਾ ਗਿਆ। ਦੂਸਰਾ ਕਾਰਨ ਦਿੱਤਾ ਗਿਆ ਹੈ ਕਿ ਵੱਡੇ ਪੱਧਰ ਤੇ ਜ਼ਮੀਨ ਲੈਣ ਤੋਂ ਪਹਿਲਾਂ ਸਿੱਟੇ ਕੀ ਹੋਣਗੇ, ਉਸ ਨੂੰ ਵਿਚਾਰਨ ਦੀ ਲੋੜ ਹੁੰਦੀ ਹੈ। ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਕਿ ਸ਼ਹਿਰੀ ਵਿਕਾਸ ਤੋਂ ਪਹਿਲਾਂ ਵਾਤਾਵਰਣ ਤੇ ਕੀ ਅਸਰ ਹੋਣਗੇ, ਇਹ ਦੇਖਣਾ ਜ਼ਰੂਰੀ ਹੈ। ਇਸ ਦੇ ਬਾਵਜੂਦ ਵੀ ਸਰਕਾਰ ਹਜ਼ਾਰਾਂ ਏਕੜ ਉਪਜਾਊ ਜ਼ਮੀਨ ਲੈਣ ਜਾ ਰਹੀ ਹੈ, ਉਹ ਵੀ ਬਿਨਾਂ ਕਿਸੇ ਐਨਵਾਇਰਮੈਂਟ ਅਸੈਸਮੈਂਟ ਜਾਂ ਸੋਸ਼ਲ ਇੰਪੈਕਟ ਅਸੈਸਮੈਂਟ ਦੇ ਕੀਤੇ। ਦੋ ਹਜ਼ਾਰ ਤੇਈ ਦੇ ਇੱਕ Resident Welfare Associations versus Union Territory of Chandigarh ਦਾ ਇੱਕ ਕੇਸ ਸੀ, ਉਸ ਦਾ ਵੀ ਜ਼ਿਕਰ ਕੀਤਾ ਗਿਆ, ਜਿੱਥੇ ਉੱਚ ਅਦਾਲਤ ਨੇ ਸਰਕਾਰ ਨੂੰ ਇਹ ਕਿਹਾ ਸੀ ਕਿ ਸ਼ਹਿਰੀ ਵਿਕਾਸ ਤੇ ਵਾਤਾਵਰਣ ਬਚਾਉਣ ਦੇ ਵਿੱਚ ਇੱਕ ਜ਼ਰੂਰੀ ਤੇ ਪੂਰਾ ਤਾਲਮੇਲ ਬਣਾ ਕੇ ਰੱਖਣ ਦੀ ਜ਼ਰੂਰਤ ਹੈ। ਸ਼ਹਿਰੀ ਵਿਕਾਸ ਦੀ ਮਨਜ਼ੂਰੀ ਦੇਣ ਤੋਂ ਪਹਿਲਾਂ ਇਹ ਸਾਰੀ ਜਾਣਕਾਰੀ ਇਕੱਠੀ ਕਰਨਾ ਲਾਜ਼ਮੀ ਹੈ, ਕੰਪਲਸਰੀ ਹੈ। ਇਹ ਵੀ ਸੁਪਰੀਮ ਕੋਰਟ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਆਪਣੇ ਫੈਸਲੇ ਦੇ ਵਿੱਚ ਸੁਣਾਇਆ ਗਿਆ ਹੈ, ਜੋ ਕਿ ਪੰਜਾਬ ਸਰਕਾਰ ਨੇ ਨਹੀਂ ਕੀਤਾ। ਤੀਸਰਾ ਕਾਰਨ ਜਿਹੜਾ ਦੱਸਿਆ ਗਿਆ ਹੈ ਅਦਾਲਤ ਵੱਲੋਂ ਹੈ ਕਿ ਸਵੈ ਇੱਛਾ ਦੀ ਸਕੀਮ ਦੇ ਵਿੱਚੋਂ ਲਾਜ਼ਮੀ ਐਕਵਾਇਰ ਕਰਨ ਨੂੰ ਵਿੱਚ ਜੋੜ ਦਿੱਤਾ ਗਿਆ ਹੈ। ਹਾਲਾਂਕਿ ਸਰਕਾਰ ਵੱਲੋਂ ਵਾਰ-ਵਾਰ ਇਹ ਦਾਅਵਾ ਕੀਤਾ ਜਾਂਦਾ ਰਿਹਾ ਹੈ ਕਿ ਇਹ ਸਕੀਮ ਪੂਰੇ ਤਰੀਕੇ ਨਾਲ ਵਲੰਟਰੀ ਹੈ, ਜ਼ਮੀਨ ਦੇ ਮਾਲਕ ਦੀ ਇੱਛਾ ਹੈ, ਉਸ ਦੀ ਮਰਜ਼ੀ ਹੈ ਕਿ ਉਹ ਆਪਣੀ ਜ਼ਮੀਨ ਦੇਵੇ ਜਾਂ ਨਾ ਦੇਵੇ, ਕਿਸੇ ਵੀ ਤਰੀਕੇ ਨਾਲ ਧੱਕੇ ਨਾਲ ਇਹ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਊਗੀ। ਬਾਰ-ਬਾਰ ਸਰਕਾਰਾਂ ਇਹ ਦਾਅਵਾ ਕਰਦੀਆਂ ਰਹੀਆਂ ਨੇ। ਸਰਕਾਰ ਦੇ ਹਰ ਨੁਮਾਇੰਦੇ ਵੱਲੋਂ, ਮੁੱਖ ਮੰਤਰੀ ਵੱਲੋਂ ਵੀ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਇਹ ਪੂਰੇ ਤਰੀਕੇ ਨਾਲ ਵਲੰਟਰੀ ਹੈ, ਸਵੈ ਇੱਛਾ ਦੇ ਉੱਪਰ ਬੇਸਡ ਨੀਤੀ ਹੈ। ਲੇਕਿਨ ਅਦਾਲਤ ਨੇ ਚੌਦਾਂ ਮਈ ਦੀ ਨੋਟੀਫਿਕੇਸ਼ਨ ਦੇ ਵਿੱਚ ਛੇ ਨੰਬਰ ਕਲੌਜ਼ ਦਾ ਜ਼ਿਕਰ ਕੀਤਾ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀ ਜ਼ਮੀਨ ਪੂਲਿੰਗ ਸਕੀਮ ਦੇ ਵਿੱਚ ਨਹੀਂ ਦਿੱਤੀ ਜਾਵੇਗੀ, ਉਸ ਨੂੰ ਦੋ ਹਜ਼ਾਰ ਤੇਰਾਂ ਦੇ ਲੈਂਡ ਐਕੁਜੀਸ਼ਨ ਕਾਨੂੰਨ ਦੇ ਤਹਿਤ ਲਾਜ਼ਮੀ ਤੌਰ ਤੇ ਅਕਵਾਇਰ ਕਰ ਲਿਆ ਜਾਵੇਗਾ। ਕੰਪਲਸਰੀ ਤੌਰ ਤੇ ਉਹ ਜ਼ਮੀਨ ਦੋ ਹਜ਼ਾਰ ਤੇਰਾਂ ਦੀ ਲੈਂਡ ਐਕੁਜੀਸ਼ਨ ਐਕਟ ਦੇ ਅੰਦਰ ਅਕਵਾਇਰ ਕਰ ਲਈ ਜਾਵੇਗੀ। ਇਸ ਕਲੌਜ਼ ਦੇ ਨਾਲ ਇਹ ਨੀਤੀ ਐਕਟ ਦੇ ਮੁਤਾਬਿਕ ਇੱਕ ਪ੍ਰੋਜੈਕਟ ਦੇ ਵਿੱਚ ਬਦਲ ਜਾਂਦੀ ਹੈ ਅਤੇ ਜਿਹੜੀਆਂ ਬਾਕੀ ਸਾਰੀਆਂ ਸ਼ਰਤਾਂ ਉਹ ਲਾਗੂ ਹੋ ਜਾਂਦੀਆਂ ਨੇ, ਜਿਨ੍ਹਾਂ ਦਾ ਜ਼ਿਕਰ ਅਦਾਲਤ ਵੱਲੋਂ ਪਹਿਲਾਂ ਕੀਤਾ ਗਿਆ। ਸਰਕਾਰ ਇਹ ਕਹਿ ਰਹੀ ਸੀ ਕਿ ਇਹ ਤਾਂ ਇੱਕ ਨੀਤੀ ਹੈ, ਇਸ ਕਰਕੇ ਉਹ ਕੰਡੀਸ਼ਨਾਂ ਐਪਲੀਕੇਬਲ ਨਹੀਂ, ਪਰ ਜਦੋਂ ਤੁਸੀਂ ਇਹ ਦੋ ਹਜ਼ਾਰ ਤੇਰਾਂ ਦੀ ਕੰਪਲਸਰੀ ਲੈਂਡ ਐਕੁਜੀਸ਼ਨ ਦੀ ਗੱਲ ਕਰਦੇ ਹੋ ਤਾਂ ਫਿਰ ਇਸ ਨੀਤੀ ਨੂੰ ਪ੍ਰੋਜੈਕਟ ਸਮਝਿਆ ਜਾਂਦਾ ਹੈ। ਇੱਕ ਵਾਰ ਇਹ ਪ੍ਰੋਜੈਕਟ ਸਮਝਿਆ ਜਾਏਗਾ ਤਾਂ ਸਾਰੀਆਂ ਸ਼ਰਤਾਂ ਜਿਹੜੀਆਂ ਨੇ ਉਹ ਲਾਗੂ ਹੋ ਜਾਂਦੀਆਂ। ਬੇਜ਼ਮੀਨਿਆਂ ਦੇ ਲਈ ਇਸ ਨੀਤੀ ਵਿੱਚ ਕੁਝ ਵੀ ਨਹੀਂ, ਇਹ ਅਗਲਾ ਕਾਰਨ ਅਦਾਲਤ ਵੱਲੋਂ ਦਿੱਤਾ ਗਿਆ। ਅਦਾਲਤ ਦੇ ਫੈਸਲੇ ਵਿੱਚ ਬੇਜ਼ਮੀਨੇ ਮਜ਼ਦੂਰ, ਕਾਰੀਗਰ, ਮਨਰੇਗਾ ਵਿੱਚ ਕੰਮ ਕਰਨ ਵਾਲੇ ਅਤੇ ਹੋਰ ਵੀ ਕਈ ਲੋਕ ਜਿਨ੍ਹਾਂ ਦਾ ਰੁਜ਼ਗਾਰ ਜਾਂ ਜਿਨ੍ਹਾਂ ਦਾ ਗੁਜ਼ਾਰਾ ਇਹਨਾਂ ਜ਼ਮੀਨਾਂ ਦੇ ਉੱਪਰ ਚੱਲਦਾ ਹੈ, ਉਹਨਾਂ ਦੇ ਮੁਆਵਜ਼ੇ ਬਾਰੇ ਇਸ ਨੀਤੀ ਵਿੱਚ ਕੁਝ ਵੀ ਨਹੀਂ ਕਿਹਾ ਗਿਆ। ਜ਼ਮੀਨ ਦੇ ਮਾਲਕਾਂ ਲਈ ਤਾਂ ਗੁਜ਼ਾਰੇ ਲਈ ਮੁਆਵਜ਼ੇ ਦਾ ਪ੍ਰਬੰਧ ਕੀਤਾ ਗਿਆ ਹੈ, ਪਰ ਉਹਨਾਂ ਬਾਰੇ ਕੁਝ ਨਹੀਂ ਸੋਚਿਆ ਗਿਆ ਜੋ ਕਿ ਆਪਣੇ ਗੁਜ਼ਾਰੇ ਦੇ ਲਈ ਇਸ ਜ਼ਮੀਨ ਦੇ ਉੱਤੇ ਨਿਰਭਰ ਕਰਦੇ ਹਨ। ਬੈਂਚ ਨੇ ਇਹ ਵੀ ਯਾਦ ਕਰਾਇਆ ਕਿ ਦੋ ਹਜ਼ਾਰ ਤੇਰਾਂ ਦੇ ਕਾਨੂੰਨ ਮੁਤਾਬਕ ਜਿਹੜੀ ਜ਼ਮੀਨ ਤੇ ਇੱਕ ਤੋਂ ਵੱਧ ਫਸਲ ਹੁੰਦੀ ਹੈ, ਮਲਟੀ ਕ੍ਰੌਪ ਜ਼ਮੀਨਾਂ ਜਿਹੜੀਆਂ ਹੁੰਦੀਆਂ ਨੇ, ਉਸ ਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਕਿ ਕੋਈ ਬਹੁਤ ਐਮਰਜੈਂਸੀ ਨਹੀਂ ਹੁੰਦੀ, ਕੋਈ ਵਿਸ਼ੇਸ਼ ਕਾਰਨ ਨਹੀਂ ਹੁੰਦੇ, ਉਦੋਂ ਤੱਕ ਉਹ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ ਜਿਸ ਤੇ ਇੱਕ ਤੋਂ ਵੱਧ ਫਸਲਾਂ ਹੁੰਦੀਆਂ ਨੇ, ਉਪਜਾਊ ਜ਼ਮੀਨ ਹੁੰਦੀ ਹੈ। ਫਿਰ ਅਗਲਾ ਕਾਰਨ ਜੋ ਦੱਸਿਆ ਗਿਆ ਕਿ ਕੋਈ ਵੀ ਸਮਾਂ ਸੀਮਾ ਤੈਅ ਨਹੀਂ ਕੀਤੀ ਗਈ ਹੈ, ਕਿਸੇ ਤਰੀਕੇ ਦੀ ਵੀ ਕੋਈ ਡੈਡਲਾਈਨ, ਕੋਈ ਸਮਾਂ ਸੀਮਾ, ਕੋਈ ਟਾਈਮਲਾਈਨ ਸਰਕਾਰ ਵੱਲੋਂ ਇਸ ਨੀਤੀ ਦੇ ਵਿੱਚ ਤੈਅ ਨਹੀਂ ਕੀਤੀ ਗਈ ਹੈ।
ਕਿਸੇ ਵੀ ਕੰਮ ਦੇ ਲਈ ਕੋਈ ਸਮਾਂ ਸੀਮਾ ਤੈਅ ਨਹੀਂ ਕੀਤੀ ਗਈ ਹੈ। ਸਵੈ ਇੱਛਾ ਨਾਲ ਭਾਗ ਲੈਣ ਦੇ ਲਈ ਕੋਈ ਸਮਾਂ ਸੀਮਾ ਤੈਅ ਨਹੀਂ ਕਿ ਇਸ ਤਰੀਕ ਤੋਂ ਬਾਅਦ ਤੁਹਾਡੀ ਵਲੰਟਰੀ ਜ਼ਮੀਨ ਦੇਣ ਦੀ ਤਰੀਕ ਆਖਰੀ ਤਰੀਕ ਹੋਏਗੀ। ਕਬਜ਼ਾ ਲੈਣ ਦੀ ਕੋਈ ਸਮਾਂ ਸੀਮਾ ਨਹੀਂ ਹੈ ਕਿ ਇਸ ਤਰੀਕ ਤੋਂ ਬਾਅਦ ਸਰਕਾਰ ਕਬਜ਼ਾ ਲੈਣਾ ਸ਼ੁਰੂ ਕਰ ਦੇਗੀ ਜਾਂ ਇਸ ਤਰੀਕ ਤੱਕ ਹੀ ਕਬਜ਼ਾ ਲਏਗੀ, ਉਸ ਤੋਂ ਬਾਅਦ ਕਬਜ਼ਾ ਨਹੀਂ ਲਿਆ ਜਾਏਗਾ। ਜ਼ਮੀਨਾਂ ਨੂੰ ਵਿਕਸਿਤ ਕਰਨ ਦੀ ਕੋਈ ਉਸ ਪ੍ਰੋਜੈਕਟ ਨੂੰ ਕਦੋਂ ਸ਼ੁਰੂ ਕੀਤਾ ਜਾਏਗਾ, ਕਦੋਂ ਖਤਮ ਕੀਤਾ ਜਾਏਗਾ, ਇਸ ਦੀ ਵੀ ਕੋਈ ਸਮਾਂ ਸੀਮਾ ਤੈਅ ਨਹੀਂ ਹੈ। ਜ਼ਮੀਨ ਮਾਲਕਾਂ ਨੂੰ ਪਲਾਟ ਵਾਪਸ ਕਦੋਂ ਤੱਕ ਦਿੱਤੇ ਜਾਣਗੇ, ਆਖਰੀ ਤਰੀਕ ਉਹਦੀ ਕੀ ਹੈ, ਉਹ ਵੀ ਤੈਅ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਮੁਆਵਜ਼ਾ ਉਹਨਾਂ ਨੂੰ ਕਦੋਂ ਮਿਲੇਗਾ, ਉਸ ਦੀ ਵੀ ਕੋਈ ਤਰੀਕ ਨਹੀਂ ਦੱਸੀ ਗਈ। ਕੋਈ ਸਮਾਂ ਸੀਮਾ ਨਹੀਂ ਹੈ ਕਿ ਇੰਨੀ ਤਰੀਕ ਨੂੰ, ਇਸ ਮਹੀਨੇ ਨੂੰ, ਇਸ ਸਾਲ ਨੂੰ ਤੁਹਾਡਾ ਮੁਆਵਜ਼ਾ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਏਗਾ। ਕਿਸੇ ਵੀ ਤਰੀਕੇ ਦੀ ਕੋਈ ਵੀ ਸਮਾਂ ਸੀਮਾ ਤੈਅ ਨਹੀਂ ਕੀਤੀ ਗਈ ਹੈ ਔਰ ਇਸ ਤੋਂ ਅੱਗੇ ਸਮਾਂ ਸੀਮਾ ਤੈਅ ਨਾ ਕਰਨ ਤੋਂ ਬਾਅਦ ਕਿਸੇ ਵੀ ਤਰੀਕੇ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦੇ ਲਈ ਵੀ ਕੋਈ ਢੰਗ ਤਰੀਕਾ ਨਹੀਂ ਰੱਖਿਆ ਗਿਆ ਹੈ। ਸ਼ਿਕਾਇਤ ਕਿੱਥੇ ਕਰਨੀ ਹੈ, ਕੌਣ ਉਹਦੀ ਸੁਣਵਾਈ ਕਰੇਗਾ, ਕੌਣ ਜਾਂਚ ਕਰੇਗਾ, ਕਿਸੇ ਤਰੀਕੇ ਦੀ ਕੋਈ ਪ੍ਰੋਵੀਜ਼ਨ ਇਸ ਨੀਤੀ ਵਿੱਚ ਨਹੀਂ ਰੱਖੀ ਗਈ। ਤੇ ਜੇ ਉਹ ਸ਼ਿਕਾਇਤ ਕਿਸੇ ਦੀ ਜੈਨੂਅਨ ਪਾਈ ਜਾਂਦੀ ਹੈ ਜਾਂ ਦੇਰੀ ਜ਼ਿਆਦਾ ਹੋ ਜਾਂਦੀ ਹੈ, ਉਸ ਤੇ ਜੁਰਮਾਨਾ ਕੀ ਲਾਉਣਾ ਹੈ, ਕੀ ਜੁਰਮਾਨਾ ਲੱਗੇਗਾ, ਇਸ ਬਾਰੇ ਵੀ ਕੋਈ ਵੀ ਗੱਲ ਇਸ ਨੀਤੀ ਦੇ ਵਿੱਚ ਨਹੀਂ ਕੀਤੀ ਗਈ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਬਜਟ, ਪੈਸਾ। ਜਿਹੜਾ ਐਮੀਕਸ ਕਿਊਰੀ ਅਪਾਇੰਟ ਕੀਤਾ ਹੋਇਆ ਸੀ, ਉਸ ਨੇ ਇਹ ਅਨੁਮਾਨ ਲਗਾ ਕੇ ਦਿੱਤੇ ਨੇ ਕਿ ਇੱਕ ਏਕੜ ਨੂੰ ਵਿਕਸਿਤ ਕਰਨ ਲਈ, ਡਿਵੈਲਪ ਕਰਨ ਲਈ, ਜੋ ਵੀ ਆਪਾਂ ਗਲੀਆਂ, ਨਾਲੀਆਂ, ਸੀਵਰੇਜ, ਸਟਰੀਟ ਲਾਈਟਾਂ ਦੀ ਗੱਲ ਕਰਦੇ ਹਾਂ, ਇੱਕ ਏਕੜ ਨੂੰ ਵਿਕਸਿਤ ਕਰਨ ਦੇ ਲਈ ਸਰਕਾਰ ਦਾ ਸਵਾ ਕਰੋੜ ਰੁਪਇਆ, ਇੱਕ ਕਰੋੜ ਪੱਚੀ ਲੱਖ ਰੁਪਏ ਦੀ ਲਾਗਤ ਆਵੇਗੀ, ਜਿਸ ਦਾ ਮਤਲਬ ਇਹ ਨਿਕਲਦਾ ਹੈ ਕਿ ਇਕੱਲੇ ਲੁਧਿਆਣੇ ਜ਼ਿਲ੍ਹੇ ਦੇ ਲਈ ਹੀ ਸਰਕਾਰ ਨੂੰ ਦਸ ਹਜ਼ਾਰ ਕਰੋੜ ਰੁਪਇਆ ਚਾਹੀਦਾ ਹੈ, ਜੇ ਉਸ ਜਗ੍ਹਾ ਨੂੰ ਪੂਰੇ ਚੰਗੇ ਤਰੀਕੇ ਨਾਲ ਡਿਵੈਲਪ ਕਰਨਾ ਹੈ, ਜਿਵੇਂ ਕਿ ਸਰਕਾਰ ਵੱਲੋਂ ਦੱਸਿਆ ਗਿਆ ਹੈ। ਜੇ ਤੁਸੀਂ ਉਸ ਜਗ੍ਹਾ ਨੂੰ ਵਿਕਸਿਤ ਕਰੋਗੇ, ਪਲਾਟ ਕੱਟੋਗੇ, ਤੇ ਉਦੋਂ ਹੀ ਜ਼ਮੀਨ ਦਾ ਮੁੱਲ ਪਵੇਗਾ, ਉਹਦੇ ਲਈ ਦਸ ਹਜ਼ਾਰ ਕਰੋੜ ਰੁਪਇਆ ਚਾਹੀਦਾ ਹੈ। ਸਰਕਾਰੀ ਵਕੀਲ ਕੋਲ ਕੋਈ ਵੀ ਹਦਾਇਤ ਇਹ ਨਹੀਂ ਹੈ ਕਿ ਸਰਕਾਰ ਨੇ ਬਜਟ ਦੇ ਵਿੱਚ ਇਹ ਪੈਸਾ ਰੱਖਿਆ ਹੈ ਜਾਂ ਨਹੀਂ ਰੱਖਿਆ ਹੈ, ਜੇ ਰੱਖਿਆ ਹੈ ਤਾਂ ਕਿੰਨਾ ਪੈਸਾ ਰੱਖਿਆ ਹੈ। ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਅਦਾਲਤ ਨੂੰ ਸਰਕਾਰੀ ਵਕੀਲ ਨਹੀਂ ਦੇ ਸਕਿਆ ਕਿ ਪੈਸਾ ਕਿੱਥੋਂ ਆਏਗਾ ਇਸ ਸਾਰੀ ਸਕੀਮ ਨੂੰ, ਲੈਂਡ ਨੂੰ ਡਿਵੈਲਪ ਕਰਨ ਦੇ ਲਈ। ਫਿਰ ਸਰ ਅਦਾਲਤ ਵੱਲੋਂ ਜੋ ਜ਼ਿਕਰ ਕੀਤਾ ਗਿਆ ਉਹ ਸੀ ਕਿ ਜਿੰਨੀਆਂ ਪਿਛਲੀਆਂ ਜ਼ਮੀਨ ਅਕਵਾਇਰ ਕਰਨ ਦੀਆਂ ਨੀਤੀਆਂ ਨੇ, ਉਹਨਾਂ ਸਾਰੀਆਂ ਵਿੱਚ ਹੀ ਲਗਭਗ ਦੇਰੀ ਹੋਈ ਹੈ। ਜੱਜ ਸਾਹਿਬ ਨੇ ਪਿਛਲਿਆਂ ਕੇਸਾਂ ਦਾ ਵੀ ਹਵਾਲਾ ਦਿੱਤਾ, ਜਿੱਥੇ ਜ਼ਮੀਨ ਮਾਲਕਾਂ ਨੂੰ ਆਪਣੀ ਜ਼ਮੀਨ ਦਾ ਕਬਜ਼ਾ ਦੇਣ ਤੋਂ ਸਾਲਾਂ ਬਾਅਦ ਵੀ ਵਾਅਦੇ ਮੁਤਾਬਕ ਪਲਾਟ ਨਹੀਂ ਮਿਲੇ, ਹਜੇ ਵੀ ਲੋਕ ਪਲਾਟਾਂ ਦੀ ਉਡੀਕ ਕਰ ਰਹੇ ਹਨ। ਮੋਹਾਲੀ ਦੇ ਇੱਕ ਕੇਸ ਦਾ ਜ਼ਿਕਰ ਕੀਤਾ ਗਿਆ, ਜਿੱਥੇ ਜ਼ਮੀਨ ਦਾ ਕਬਜ਼ਾ ਲੈਣ ਤੋਂ ਬਾਅਦ ਦਸ ਸਾਲ ਲੰਘ ਚੁੱਕੇ ਨੇ, ਹਜੇ ਵੀ ਕਿਸੇ ਨੂੰ ਕੋਈ ਪਲਾਟ ਅਲਾਟ ਨਹੀਂ ਹੋਇਆ, ਕੋਈ ਮੁਆਵਜ਼ਾ ਨਹੀਂ ਮਿਲਿਆ ਹੈ।
ਦਸ ਸਤੰਬਰ ਅਦਾਲਤ ਵੱਲੋਂ ਅਗਲੀ ਤਰੀਕ ਰੱਖੀ ਗਈ ਹੈ, ਜਿੱਥੇ ਸਰਕਾਰ ਨੇ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਹੈ। ਅਦਾਲਤ ਦੇ ਕੋਲ ਆਪਣੀ ਪਲਾਨ ਲੈ ਕੇ ਜਾਣੀ ਹੈ ਕਿ ਜੋ ਜੋ ਤੁਸੀਂ ਇਤਰਾਜ਼ ਉਠਾਏ ਨੇ, ਉਹਨਾਂ ਦਾ ਆਹ ਆਹ ਜਵਾਬ ਹੈ। ਸਰਕਾਰ ਨੇ ਆਹ ਆਹ ਹੱਲ ਢੰਗ ਤਰੀਕੇ ਜਿਹੜੇ ਨੇ ਉਹ ਲੱਭ ਕੇ ਰੱਖੇ ਹੋਏ ਨੇ। ਦਸ ਸਤੰਬਰ ਦੀ ਅਗਲੀ ਤਰੀਕ। ਇਹ ਤਾਂ ਅਦਾਲਤ ਦਾ ਫੈਸਲਾ ਹੋ ਗਿਆ ਕਿ ਸਟੇ ਕਿਉਂ ਲਗਾਈ ਹੈ, ਨੀਤੀ ਦੇ ਵਿੱਚ ਕੀ ਕੀ ਖਾਮੀਆਂ ਨੇ, ਪਰ ਸਰਕਾਰ ਹਜੇ ਤੱਕ ਵੀ ਇਸ ਗੱਲ ਦਾ ਜਵਾਬ ਨਹੀਂ ਦੇ ਸਕੀ ਹੈ ਕਿ ਇਹ ਨੀਤੀ ਲਿਆਉਣ ਦੀ ਆਖਿਰ ਜ਼ਰੂਰਤ ਕੀ ਸੀ, ਕੀ ਲੋੜ ਪੈ ਗਈ ਸੀ ਸਰਕਾਰ ਨੂੰ ਇਹ ਪਾਲਿਸੀ ਲਿਆਉਣ ਦੀ। ਹਾਲਾਂਕਿ ਕਿਸੇ ਨੇ ਇਹ ਸਵਾਲ ਵੀ ਨਹੀਂ ਖੜ੍ਹਾ ਕੀਤਾ, ਪੁੱਛਿਆ ਹੀ ਨਹੀਂ ਕਿ ਤੁਸੀਂ ਨੀਤੀ ਕਿਉਂ ਲਿਆਏ ਹੋ। ਸਾਰੇ ਲੋਕ ਇਸ ਦਾ ਵਿਰੋਧ ਕਰਨਾ ਸ਼ੁਰੂ ਹੋ ਗਏ, ਲੇਕਿਨ ਸਰਕਾਰ ਵੱਲੋਂ ਇਸ ਨੀਤੀ ਨੂੰ ਜਸਟੀਫਾਈ ਕਰਨ ਲਈ ਇਹਦੀ ਲੋੜ ਕੀ ਸੀ, ਜ਼ਰੂਰਤ ਕੀ ਸੀ, ਉਹਦਾ ਕੋਈ ਵੀ ਕਾਰਨ ਹਜੇ ਤੱਕ ਨਹੀਂ ਦਿੱਤਾ ਗਿਆ। ਬਾਰ-ਬਾਰ ਸੱਤਰ ਸਾਲਾਂ 'ਚ ਕੀ ਹੋਇਆ, ਪਿਛਲੇ ਪਝੱਤਰ ਸਾਲਾਂ 'ਚ ਸਰਕਾਰਾਂ ਨੇ ਕੀ ਕੀਤਾ, ਉਹਨਾਂ ਦੀਆਂ ਨਾਕਾਮੀਆਂ ਦੀ ਗੱਲ ਹੁੰਦੀ ਰਹੀ ਹੈ। ਪਰ ਇੱਥੇ ਜੇ ਆਪਾਂ ਸੱਤਰ ਸਾਲਾਂ ਦਾ ਜ਼ਿਕਰ ਕਰੀਏ, ਪਿਛਲੇ ਸੱਤਰਾਂ ਪਝੱਤਰਾਂ ਸਾਲਾਂ ਵਿੱਚ ਪੰਜਾਬ ਦੇ ਵਿੱਚ ਕੁੱਲ ਵੀਹ ਹਜ਼ਾਰ ਦੇ ਲਗਭਗ ਏਕੜ ਜ਼ਮੀਨ ਅਕਵਾਇਰ ਹੋਈ ਹੈ ਸ਼ਹਿਰੀ ਵਿਕਾਸ ਦੇ ਲਈ, ਖੇਤੀ ਵਾਲੀ ਜ਼ਮੀਨ ਜਿਸ ਨੂੰ ਡਿਵੈਲਪ ਕਰਕੇ ਜਿਹਤੇ ਕਲੋਨੀਆਂ ਕੱਟੀਆਂ ਗਈਆਂ ਨੇ, ਬਿਲਡਿੰਗਾਂ ਬਣਾਈਆਂ ਗਈਆਂ ਨੇ, ਵੀਹ ਹਜ਼ਾਰ ਏਕੜ ਜ਼ਮੀਨ ਦੇ ਆਸ-ਪਾਸ ਅਕਵਾਇਰ ਕਰਕੇ ਡਿਵੈਲਪ ਕੀਤੀ ਗਈ ਹੈ। ਤੇ ਸਰਕਾਰ ਹੁਣ ਪੈਂਹਠ ਹਜ਼ਾਰ ਏਕੜ ਤੋਂ ਵੀ ਜ਼ਿਆਦਾ ਜ਼ਮੀਨ ਅਕਵਾਇਰ ਕਰਨ ਦੀ ਗੱਲ ਕਰ ਰਹੀ ਹੈ। ਜੇ ਪਿਛਲੇ ਅੰਕੜੇ ਚੱਕ ਲਈਏ, ਜੇ ਸੱਤਰਾਂ ਪਝੱਤਰਾਂ ਸਾਲਾਂ 'ਚ ਵੀਹ ਹਜ਼ਾਰ ਏਕੜ ਜ਼ਮੀਨ ਵਰਤੀ ਗਈ ਹੈ, ਤਾਂ ਕੀ ਸਰਕਾਰ ਆਉਣ ਵਾਲੇ ਦੋ ਸੌ ਤੋਂ ਵੀ ਵੱਧ ਸਾਲਾਂ ਦੀ ਪਲੈਨਿੰਗ ਕਰ ਰਹੀ ਹੈ? ਜੇ ਆਪਾਂ ਅੰਕੜਿਆਂ ਤੇ ਤੱਥਾਂ ਦੀ ਗੱਲ ਕਰੀਏ, ਸਰਕਾਰਾਂ ਤਾਂ ਅਗਲੇ ਪੰਜ ਸਾਲ ਤੋਂ ਵੱਧ ਨਹੀਂ ਸੋਚਦੀਆਂ, ਕਿਉਂਕਿ ਪੰਜ ਸਾਲ ਬਾਅਦ ਫੇਰ ਚੋਣਾਂ ਆਉਣੀਆਂ ਹੁੰਦੀਆਂ ਨੇ ਤੇ ਉਹ ਚੋਣਾਂ ਦੇ ਵਿੱਚ ਜਿੱਤਣ ਲਈ ਕੰਮ ਕਰਨਾ ਹੁੰਦਾ ਹੈ। ਸਿਰਫ ਓਨੀ ਕੁ ਸੋਚ ਰੱਖਦੀਆਂ ਨੇ। ਡੇਢ ਦੋ ਸੌ ਸਾਲ ਅੱਗੇ ਦੀ ਸੋਚ ਇਹ ਸਰਕਾਰ ਕਿੱਥੋਂ ਰੱਖ ਰਹੀ ਹੈ, ਕਿਵੇਂ ਰੱਖ ਰਹੀ ਹੈ, ਇਸ ਦਾ ਜਵਾਬ ਕਿਸੇ ਕੋਲ ਨਹੀਂ। ਫੇਰ ਵਿੱਚ ਵਿਚਾਲੇ ਕਿਸੇ ਨੇ ਇਹ ਜ਼ਿਕਰ ਕੀਤਾ ਕਿ ਜੋ ਸਰਕਾਰ ਨੇ ਵਾਅਦਾ ਕੀਤਾ ਹੈ ਕਿ ਅਸੀਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ ਹੈ, ਉਸ ਲਈ ਪੈਸੇ ਇਕੱਠੇ ਕਰਨ ਦੇ ਲਈ ਇਹ ਨੀਤੀ ਲਿਆਂਦੀ ਗਈ ਹੈ ਕਿ ਡਿਵੈਲਪ ਕਰਕੇ ਜਦੋਂ ਇਹ ਪਲਾਟ ਵੇਚੇ ਜਾਣਗੇ ਤਾਂ ਜੋ ਸਰਕਾਰ ਨੂੰ ਆਮਦਨੀ ਹੋਏਗੀ, ਉਸ ਸਰਕਾਰ ਉਸ ਆਮਦਨੀ ਨੂੰ ਵਰਤ ਕੇ ਹਜ਼ਾਰ ਹਜ਼ਾਰ ਰੁਪਏ ਦਾ ਭੁਗਤਾਨ ਕਰੇਗੀ। ਪਰ ਇਸ ਦਾਅਵੇ ਦੇ ਵਿੱਚ ਵੀ ਕੋਈ ਦਮ ਨਹੀਂ ਹੈ, ਇਸ ਦਲੀਲ ਦੇ ਵਿੱਚ ਵੀ ਕੋਈ ਦਮ ਨਹੀਂ, ਕਿਉਂਕਿ ਡਿਵੈਲਪ ਕਰਨ ਨੂੰ ਬਹੁਤ ਸਾਲ ਲੱਗਣਗੇ। ਸਰਕਾਰ ਕੋਲ ਤਾਂ ਬਚਿਆ ਹੀ ਡੇਢ ਸਾਲ ਦਾ ਸਮਾਂ ਹੈ। ਕਦੋਂ ਇਹ ਪਲਾਟ ਡਿਵੈਲਪ ਹੋਣਗੇ, ਕਦੋਂ ਵਿਕਣਗੇ, ਕਦੋਂ ਪੈਸਾ ਆਏਗਾ? ਜਿਹੜਾ ਵਾਅਦਾ ਹੈ ਉਹ ਤਾਂ ਤੁਸੀਂ ਆਉਣ ਵਾਲੇ ਦੋ ਚਾਰ ਮਹੀਨਿਆਂ ਦੇ ਵਿੱਚ ਪੂਰਾ ਕਰੋਗੇ ਤਾਂ ਹੀ ਉਹਦਾ ਕੋਈ ਮਤਲਬ ਹੈ। ਉਸ ਤੋਂ ਬਾਅਦ ਨਾ ਸਰਕਾਰ ਕੋਲ ਸਮਾਂ ਬਚਣਾ ਹੈ ਤੇ ਨਾ ਹੀ ਵਾਅਦੇ ਦਾ ਕੋਈ ਅਰਥ ਬਚਣਾ ਹੈ। ਇਹ ਦਾਅਵਾ ਵੀ ਕਿਤੇ ਨਾ ਕਿਤੇ ਖੋਖਲਾ ਜਾਪਦਾ ਹੈ।
ਜੋ ਵਿਰੋਧੀ ਧਿਰਾਂ ਨੇ ਉਹ ਬਾਰ-ਬਾਰ ਇਹੀ ਇਲਜ਼ਾਮ ਲਾਉਂਦੀਆਂ ਨੇ ਕਿ ਦਿੱਲੀ ਵਾਲੇ ਪੰਜਾਬ ਨੂੰ ਲੁੱਟਣ ਆਏ ਨੇ, ਅਰਵਿੰਦ ਕੇਜਰੀਵਾਲ ਇਹ 'ਚੋਂ ਲੱਖਾਂ ਕਰੋੜ ਰੁਪਇਆ ਕਮਾਉਣਾ ਚਾਹੁੰਦਾ ਹੈ ਤਾਂ ਕਿ ਅਗਲੀਆਂ ਪਾਰਟੀ ਦੀਆਂ ਇਲੈਕਸ਼ਨਾਂ ਵਾਸਤੇ ਫੰਡ ਇਕੱਠਾ ਕੀਤਾ ਜਾ ਸਕੇ, ਸਿਰਫ ਲੁੱਟਣ ਦੀ ਤਿਆਰੀ ਹੈ ਜਾਂ ਪੰਜਾਬ ਦੀ ਡੈਮੋਗ੍ਰਾਫੀ ਬਦਲਣ ਦੀ ਤਿਆਰੀ ਹੈ। ਇਸ ਤਰ੍ਹਾਂ ਦੇ ਇਲਜ਼ਾਮ ਲਾਏ ਜਾ ਰਹੇ ਨੇ ਜੋ ਕਿ ਸਿਆਸੀ ਧਿਰਾਂ ਕਰਦੀਆਂ ਨੇ, ਸਿਆਸਤ ਤੋਂ ਪ੍ਰੇਰਿਤ ਇਲਜ਼ਾਮ ਹੀ ਲਾਉਂਦੀਆਂ ਨੇ, ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਪੰਜਾਬ ਨੂੰ ਉਜਾੜਨ ਦੀਆਂ ਸਾਜ਼ਿਸ਼ਾਂ, ਲੁੱਟਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਇਹੀ ਸਾਰਾ ਕੁਝ ਉਹਨਾਂ ਵੱਲੋਂ ਕਿਹਾ ਜਾ ਰਿਹਾ। ਜੇ ਆਪਾਂ ਕਿਸਾਨ ਜਥੇਬੰਦੀਆਂ ਦੀ ਗੱਲ ਵੀ ਕਰਦੇ ਹਾਂ, ਕਿਸਾਨ ਜਥੇਬੰਦੀਆਂ ਵੀ ਇਸੇ ਤਰਜ਼ ਤੇ ਹੀ ਵਿਰੋਧ ਕਰ ਰਹੀਆਂ ਨੇ। ਸਭ ਤੋਂ ਵੱਡਾ ਕਾਰਨ ਉਹ ਇਹ ਦੇ ਰਹੇ ਨੇ ਕਿ ਸਾਡੀ ਜ਼ਮੀਨ ਅਸੀਂ ਨਹੀਂ ਦੇਵਾਂਗੇ, ਸਾਡਾ ਸਾਰਾ ਰੁਜ਼ਗਾਰ ਇਸ ਦੇ ਉੱਪਰ ਚੱਲਦਾ ਹੈ, ਪਿੰਡ ਉੱਜੜ ਜਾਣਗੇ ਜੇ ਇਹ ਜ਼ਮੀਨ ਦਿੱਤੀ ਗਈ। ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਸਾਜ਼ਿਸ਼ਾਂ ਹੋ ਰਹੀਆਂ ਨੇ, ਪਿੰਡਾਂ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਸ਼ਹਿਰ ਵਸਾਏ ਜਾਣਗੇ, ਸ਼ਹਿਰਾਂ ਦੇ ਵਿੱਚੋਂ ਬਾਹਰੋਂ ਪ੍ਰਵਾਸੀ ਆ ਕੇ ਰਹਿਣਗੇ, ਪੰਜਾਬ ਦੀ ਨੁਹਾਰ ਬਦਲ ਦਿੱਤੀ ਜਾਵੇਗੀ, ਡੈਮੋਗ੍ਰਾਫੀ ਚੇਂਜ ਕਰ ਦਿੱਤੀ ਜਾਵੇਗੀ। ਇਹ ਸਾਰੇ ਇਲਜ਼ਾਮ ਹੀ ਉਹਨਾਂ ਵੱਲੋਂ ਲਗਾਏ ਜਾ ਰਹੇ। ਲੇਕਿਨ ਇਹ ਸਾਰੀਆਂ ਧਿਰਾਂ ਇਸ ਗੱਲ ਤੋਂ ਜਾਂ ਤਾਂ ਅਣਜਾਣ ਨੇ ਜਾਂ ਜ਼ਿਕਰ ਕਰਨ ਦੀ ਕੋਸ਼ਿਸ਼ ਨਹੀਂ ਕਰਦੀਆਂ ਕਿ ਪੰਜਾਬ ਦੇ ਵਿੱਚ ਜੇ ਸਿੱਖਾਂ ਦੀ ਪੋਪੂਲੇਸ਼ਨ ਘਟ ਰਹੀ ਹੈ ਜਾਂ ਆਬਾਦੀ ਵਿੱਚ ਕਮੀ ਆ ਰਹੀ ਹੈ, ਉਹਦਾ ਮੁੱਖ ਕਾਰਨ ਇਹ ਹੈ ਕਿ ਪੰਜਾਬ ਦੇ ਸਾਰੇ ਨੌਜਵਾਨ ਕਤਾਰਾਂ ਬੰਨ੍ਹ ਬੰਨ੍ਹ ਕੇ ਬਾਹਰ ਜਾ ਰਹੇ ਨੇ, ਵਿਦੇਸ਼ਾਂ ਵਿੱਚ ਜਾ ਰਹੇ ਨੇ। ਹੁਣ ਤਾਂ ਹਾਲ ਇਹ ਨੇ ਕਿ ਦੇਸ਼ ਦਾ ਨਾਮ ਵੀ ਮੈਟਰ ਨਹੀਂ ਕਰਦਾ ਕਿ ਕਿਹੜੇ ਦੇਸ਼ ਜਾ ਰਹੇ ਹੋ, ਬਸ ਵਿਦੇਸ਼ ਜਾਣਾ ਹੈ, ਪੰਜਾਬ ਛੱਡ ਕੇ ਜਾਣਾ ਹੈ। ਇਹੀ ਇੱਕੋ ਇੱਕ ਚੱਲਣ ਹੈ ਔਰ ਇਹ ਕਈ ਸਾਲਾਂ ਤੋਂ ਚੱਲ ਰਿਹਾ ਹੈ, ਜਿਸ ਦੇ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਪੰਜਾਬ ਛੱਡ ਕੇ ਜਾ ਚੁੱਕਿਆ ਹੈ। ਵੱਡਾ ਕਾਰਨ ਜੇ ਕੋਈ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਚੇਂਜ ਹੋਈ ਹੈ ਜਾਂ ਸਿੱਖਾਂ ਦੀ ਵਸੋਂ ਘਟੀ ਹੈ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ। ਇਹ ਕਾਰਨ ਨਹੀਂ ਹੈ ਕਿ ਪ੍ਰਵਾਸੀ ਮਜ਼ਦੂਰ ਆ ਕੇ ਇੱਥੇ ਵਸ ਗਏ ਨੇ, ਉਹਨਾਂ ਦੀ ਗਿਣਤੀ ਸ਼ਾਇਦ ਉਨੀ ਵੱਡੀ ਨਹੀਂ ਹੈ। ਸੋ ਜੋ ਕਾਰਨ ਵੀ ਦਿੱਤੇ ਜਾ ਰਹੇ ਨੇ ਉਹ ਜ਼ਿਆਦਾਤਰ ਜਜ਼ਬਾਤੀ ਕਾਰਨ ਨੇ, ਉਹਨਾਂ ਦਾ ਸ਼ਾਇਦ ਇਸ ਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਲੇਕਿਨ ਲੋਕਾਂ ਦੇ ਵਿੱਚ ਇੱਕ ਪੈਸ਼ਨ, ਇੱਕ ਜਜ਼ਬਾਤਾਂ ਨੂੰ ਉਭਾਰਨ ਦਾ ਉਹ ਤਰੀਕਾ ਜ਼ਰੂਰ ਹੈ ਕਿ ਵੱਧ ਤੋਂ ਵੱਧ ਲੋਕ ਇਸ ਅੰਦੋਲਨ ਦੇ ਨਾਲ ਜੁੜਨ, ਸਰਕਾਰ ਦਾ ਵਿਰੋਧ ਹੋਵੇ, ਸਾਰੀਆਂ ਧਿਰਾਂ ਦਾ ਇਹੀ ਸਭ ਤੋਂ ਵੱਡਾ ਮਕਸਦ ਲੱਗਦਾ ਹੈ। ਲੇਕਿਨ ਜੇ ਇਸ ਨੀਤੀ ਦੀ ਲੋੜ ਨਹੀਂ ਸੀ, ਜੇ ਇਹ ਸਾਜ਼ਿਸ਼ਾਂ ਪੋਸੀਬਲ ਨਹੀਂ ਜਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਕਿਹਾ ਜਾ ਰਿਹਾ ਹੈ, ਫਿਰ ਮਕਸਦ ਕੀ ਹੈ ਇਸ ਨੀਤੀ ਨੂੰ ਲਿਆਉਣ ਦਾ? ਜੋ ਮੈਂ ਸ਼ਾਇਦ ਇੱਕ ਵਾਰ ਪਹਿਲਾਂ ਵੀ ਕਿਸੇ ਐਪੀਸੋਡ ਦੇ ਵਿੱਚ ਜ਼ਿਕਰ ਕਰ ਚੁੱਕਿਆ ਹਾਂ, ਸਭ ਤੋਂ ਵੱਡਾ ਕ੍ਰਾਈਸਿਸ ਜੇ ਪੰਜਾਬ ਦੇ ਕਿਸਾਨਾਂ ਦੇ ਸਾਹਮਣੇ ਆ ਰਿਹਾ ਹੈ, ਉਹ ਇਹ ਆ ਰਿਹਾ ਹੈ ਕਿ ਜੋ ਝੋਨਾ ਉਹ ਲਾਉਂਦੇ ਨੇ ਉਹ ਖਰੀਦੇਗਾ ਕੌਣ? ਉਸ ਦੀ ਜਦੋਂ ਖਰੀਦ ਦਾ ਵਕਤ ਆਉਣਾ ਹੈ, ਉਦੋਂ ਉਹਨਾਂ ਨੂੰ ਜੋ ਪਰੇਸ਼ਾਨੀਆਂ ਆਉਣਗੀਆਂ, ਉਸ ਤੋਂ ਸ਼ਾਇਦ ਕਿਤੇ ਇਹ ਧਿਆਨ ਭਟਕਾਉਣ ਦੀ ਸਾਜ਼ਿਸ਼ ਤਾਂ ਨਹੀਂ ਹੈ ਜਾਂ ਇਹ ਢੰਗ ਤਰੀਕਾ ਤਾਂ ਨਹੀਂ ਲੱਭਿਆ ਗਿਆ ਹੈ। ਪਿਛਲੇ ਸਾਲ ਵੀ ਕਿਸਾਨ ਬਹੁਤ ਖੱਜਲ ਖੁਆਰ ਹੋਏ ਸੀ, ਉਹਨਾਂ ਨੂੰ ਜੋ ਐਮ ਐਸ ਪੀ ਹੈ ਉਸ ਦੇ ਵਿੱਚ ਕਾਟ ਲਵਾਉਣੀ ਪਈ ਸੀ, ਕਾਟ ਲਵਾ ਕੇ ਉਹਨਾਂ ਦੀ ਫਸਲ ਵਿਕੀ ਸੀ। ਨਹੀਂ ਕੋਈ ਵੀ ਉਹਨਾਂ ਦੀ ਫਸਲ ਖਰੀਦਣ ਨੂੰ ਤਿਆਰ ਨਹੀਂ ਸੀ, ਨਾ ਸ਼ੈਲਰ ਮਾਲਕ, ਨਾ ਆੜ੍ਹਤੀਏ, ਕੋਈ ਵੀ ਖਰੀਦ ਕਰਨ ਦੇ ਲਈ ਰਾਜ਼ੀ ਨਹੀਂ ਸੀ।
ਅੱਜ ਵੀ ਹਾਲਾਤ ਉਹੀ ਨੇ, ਹਾਲਾਤ ਬਦਲੇ ਨਹੀਂ ਹਨ। ਅੱਜ ਵੀ ਪਿਛਲੇ ਸਾਲ ਦਾ ਜਿਹੜਾ ਝੋਨਾ ਹੈ ਉਹ ਸਟੋਰਾਂ ਦੇ ਵਿੱਚ ਪਿਆ ਹੈ। ਪੰਜਾਬ ਦੇ ਵਿੱਚ ਨਵਾਂ ਫਸਲ ਨੂੰ ਸਟੋਰ ਕਰਨ ਦੇ ਲਈ ਇੱਕ ਵੀ ਇੰਚ ਜਗ੍ਹਾ ਨਹੀਂ ਹੈ, ਸਾਰੇ ਗੋਦਾਮ ਭਰੇ ਪਏ ਨੇ। ਕੇਂਦਰ ਸਰਕਾਰ ਵੱਲੋਂ ਲਿਫਟਿੰਗ ਨਹੀਂ ਕੀਤੀ ਗਈ, ਸ਼ਾਇਦ ਉਹਨਾਂ ਕੋਲ ਵੀ ਚੱਕ ਕੇ ਕਿੱਥੇ ਰੱਖਣੇ ਨੇ, ਕਿੱਥੇ ਵਰਤਣੇ ਨੇ, ਉਸ ਦਾ ਕੋਈ ਪ੍ਰਾਵਧਾਨ ਨਹੀਂ ਹੈ। ਇਸੇ ਕਰਕੇ ਸਰਕਾਰਾਂ ਝੋਨੇ ਦੀ ਖਰੀਦ ਤੋਂ ਹੱਥ ਪਿੱਛੇ ਖਿੱਚਣਾ ਚਾਹੁੰਦੀਆਂ ਨੇ, ਜੋ ਕਿ ਕਿਸੇ ਨੂੰ ਮਨਜ਼ੂਰ ਨਹੀਂ ਹੈ ਜਾਂ ਜੋ ਸਿਆਸੀ ਤੌਰ ਤੇ ਬਹੁਤ ਮੁਸ਼ਕਿਲ ਕੰਮ ਹੈ। ਇਸੇ ਲਈ ਮਸਲੇ ਤੋਂ ਅਸਲੀ ਇਸੇ ਲਈ ਅਸਲੀ ਮੁੱਦੇ ਤੋਂ ਧਿਆਨ ਭਟਕਾਉਣ ਲਈ ਹੋਰ ਵੱਡੇ ਮੁੱਦੇ ਇਸ ਤਰ੍ਹਾਂ ਦੇ ਖੜ੍ਹੇ ਕੀਤੇ ਜਾ ਰਹੇ ਨੇ ਕਿ ਉਹ ਮੁੱਦਾ ਛੋਟਾ ਹੋ ਜਾਵੇ ਜਾਂ ਅਣਗੌਲਿਆ ਜਾਵੇ। ਪਿਛਲੇ ਸਾਲ ਵੀ ਕ੍ਰਾਈਸਿਸ ਬਹੁਤ ਵੱਡਾ ਸੀ, ਕਿਸਾਨਾਂ ਦੇ ਲਈ ਫਸਲ ਨੂੰ ਵੇਚਣਾ ਬਹੁਤ ਵੱਡਾ ਇੱਕ ਸੰਕਟ ਬਣਿਆ ਹੋਇਆ ਸੀ, ਲੇਕਿਨ ਪਬਲਿਕ ਪਰਸੈਪਸ਼ਨ ਜਿਹੜੀ ਸੀ ਉਹ ਕਿਸਾਨਾਂ ਦੇ ਉਲਟ ਹੋਈ ਹੋਈ ਸੀ। ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਸੀ ਸ਼ੰਭੂ ਤੇ ਖਨੌਰੀ ਦੇ ਵਿੱਚ ਮੋਰਚੇ ਲਾਉਣ ਤੋਂ ਬਾਅਦ ਕਿ ਇਹਨਾਂ ਦਾ ਤਾਂ ਰੋਜ਼ ਦਾ ਕੰਮ ਹੈ ਧਰਨੇ ਲਾਉਣ ਦਾ, ਗੱਲ-ਗੱਲ ਤੇ ਧਰਨਾ ਲਾ ਦਿੰਦੇ ਨੇ, ਗੱਲ-ਗੱਲ ਤੇ ਅੰਦੋਲਨ ਛੇੜ ਦਿੰਦੇ ਨੇ, ਇਹਨਾਂ ਦਾ ਕੰਮ ਹੀ ਇਹੀ ਹੈ। ਉਦੋਂ ਵੀ ਕਿਸਾਨਾਂ ਦੀ ਫਸਲ ਬਾਰੇ ਅੰਦੋਲਨ ਨੂੰ ਕੋਈ ਹੁੰਗਾਰਾ ਨਹੀਂ ਮਿਲਿਆ। ਅਸਲ ਦੇ ਵਿੱਚ ਕਿਸਾਨਾਂ ਨੂੰ ਕਾਟ ਲਵਾਉਣੀ ਪਈ, ਮਜਬੂਰੀ ਦੇ ਵਿੱਚ ਉਹਨਾਂ ਨੂੰ ਫਸਲ ਆਪਣੀ ਵੇਚਣੀ ਪਈ, ਕਿਉਂਕਿ ਫਸਲ ਨੂੰ ਖੁੱਲ੍ਹੇ ਅਸਮਾਨ ਦੇ ਥੱਲੇ ਮੰਡੀਆਂ ਵਿੱਚ ਕਿੰਨੀ ਦੇਰ ਲੈ ਕੇ ਬੈਠ ਸਕਦੇ ਨੇ। ਉਹਨਾਂ ਦੀ ਮਜਬੂਰੀ ਬਣ ਗਈ ਕਿ ਕਿਸੇ ਵੀ ਤਰੀਕੇ ਉਹ ਆਪਣੀ ਫਸਲ ਵੇਚ ਕੇ ਸੁਰਖਰੂ ਹੋ ਕੇ ਘਰ ਨੂੰ ਜਾਣ। ਇਸ ਸਾਲ ਝੋਨੇ ਦਾ ਰਕਬਾ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਹੈ, ਖੇਤੀ ਵਧੀ ਹੈ, ਘਟੀ ਨਹੀਂ ਹੈ। ਇਸ ਦਾ ਮਤਲਬ ਫਸਲ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਮੰਡੀਆਂ 'ਚ ਆਏਗੀ। ਪੰਦਰਾਂ ਸਤੰਬਰ ਨੂੰ ਸਰਕਾਰੀ ਖਰੀਦ ਸ਼ੁਰੂ ਹੋਣ ਦੇ ਅਨੁਮਾਨ ਲਗਾਏ ਜਾ ਰਹੇ ਨੇ। ਇੱਕ ਮਹੀਨਿਆਂ ਦਾ ਲਗਭਗ ਸਮਾਂ ਬਚਿਆ ਹੈ ਤੇ ਗੋਦਾਮ ਭਰੇ ਪਏ ਨੇ, ਨੱਕੋ ਨੱਕ ਭਰੇ ਪਏ ਨੇ, ਖਾਲੀ ਨਹੀਂ ਹੋਏ। ਤੇ ਉਸ ਤਰੀਕ ਤੱਕ ਅਗਲੇ ਇੱਕ ਮਹੀਨੇ ਦੇ ਵਿੱਚ ਕਿੰਨੇ ਕੁ ਥਾਂ ਖਾਲੀ ਹੋ ਜਾਏਗੀ, ਕਿੰਨੇ ਕੁ ਗੋਦਾਮ ਖਾਲੀ ਹੋ ਜਾਣਗੇ, ਇਸ ਦੇ ਵਿੱਚ ਵੀ ਕੋਈ ਬਹੁਤਾ ਅੰਦਾਜ਼ਾ ਲਾਉਣ ਦੀ ਲੋੜ ਨਹੀਂ ਹੈ। ਸਾਫ਼ ਹੈ ਕਿ ਇੱਕ ਮਹੀਨੇ ਬਾਅਦ ਜਦੋਂ ਕਿਸਾਨਾਂ ਦੀ ਫਸਲ ਮੰਡੀਆਂ ਵਿੱਚ ਆਵੇਗੀ, ਉਦੋਂ ਇਹ ਬਹੁਤ ਵੱਡਾ ਕ੍ਰਾਈਸਿਸ ਬਣੇਗਾ। ਇਸ ਵਾਰ ਫੇਰ ਖਰੀਦ ਉਸ ਤਰੀਕੇ ਨਾਲ ਨਹੀਂ ਹੋਵੇਗੀ ਜਿਸ ਤਰੀਕੇ ਨਾਲ ਪਹਿਲਾਂ ਹੁੰਦੀ ਆਈ ਰਹੀ ਹੈ। ਪਿਛਲੇ ਸਾਲ ਤੋਂ ਵੀ ਜ਼ਿਆਦਾ ਮਾੜੇ ਹਾਲਾਤ ਇਸ ਵਾਰ ਬਣਨ ਦੇ ਅੰਦਾਜ਼ੇ ਨੇ ਜਾਂ ਆਸ਼ੰਕਾ ਨੇ। ਹਾਂ, ਮੁੱਖ ਮੰਤਰੀ ਕੇਂਦਰੀ ਮੰਤਰੀਆਂ ਨੂੰ ਮਿਲ ਕੇ ਆਏ ਨੇ, ਬਾਰ-ਬਾਰ ਇਹ ਗੱਲ ਕੀਤੀ ਜਾਂਦੀ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੇਂਦਰ ਨਹੀਂ ਕਰ ਰਿਹਾ, ਇਸ ਤਰ੍ਹਾਂ ਦੀ ਸਿਆਸਤ ਹੋਏਗੀ, ਬਟ ਇਹਦਾ ਨੁਕਸਾਨ ਤਾਂ ਅਲਟੀਮੇਟਲੀ ਕਿਸਾਨਾਂ ਨੂੰ ਹੀ ਭੁਗਤਣਾ ਪਏਗਾ। ਜੋ ਐਮ ਐਸ ਪੀ ਤੇ ਕਾਟ ਲੱਗਣੀ ਹੈ, ਉਹ ਪੈਸਾ ਉਹਨਾਂ ਦੀ ਜੇਬ ਚੋਂ ਜਾਏਗਾ। ਤੇ ਜੇ ਉਸ ਸਮੇਂ ਲੈਂਡ ਪੂਲਿੰਗ ਕਰਕੇ ਪਹਿਲਾਂ ਹੀ ਅੰਦੋਲਨ ਦੇ ਵਿੱਚ ਕੋਈ ਨਾ ਕੋਈ ਘਟਨਾਵਾਂ ਹੋ ਗਈਆਂ ਜਾਂ ਸਾਰਾ ਧਿਆਨ ਇਸ ਲੈਂਡ ਪੂਲਿੰਗ ਦੇ ਉੱਪਰ ਹੀ ਰਿਹਾ, ਤਾਂ ਫਸਲ ਦੇ ਉੱਤੇ ਜਦੋਂ ਅੰਦੋਲਨ ਕਰਨ ਦੀ ਗੱਲ ਆਊਗੀ ਤਾਂ ਕੌਣ ਅੱਗੇ ਆਏਗਾ, ਕੌਣ ਉਹਨਾਂ ਦਾ ਕਿਸਾਨਾਂ ਦਾ ਸਾਥ ਦੇਵੇਗਾ? ਪਿਛਲੇ ਸਾਲ ਵਾਂਗੂ ਇਸ ਵਾਰ ਵੀ ਉਹ ਫਸਲ ਰੁਲ ਜਾਵੇਗੀ।
ਇੱਥੇ ਨਾ ਤਾਂ ਕਿਸਾਨ ਝੋਨਾ ਬੀਜਣ ਤੋਂ ਪਿੱਛੇ ਹਟ ਰਹੇ ਨੇ, ਬਲਕਿ ਰਕਬਾ ਹਰ ਸਾਲ ਲਗਾਤਾਰ ਵੱਧ ਰਿਹਾ ਹੈ। ਨਾ ਹੀ ਪਾਣੀ ਦਾ ਕਿਸੇ ਨੂੰ ਫਿਕਰ ਹੈ, ਨਾ ਹੀ ਇਹਨਾਂ ਦੀ ਫਸਲ ਦੇ ਮੁੱਲ ਕਿੰਨੇ ਮਿਲਣੇ ਨੇ, ਕਿਵੇਂ ਮਿਲਣਗੇ, ਉਸ ਦਾ ਕਿਸੇ ਨੂੰ ਕੋਈ ਫਿਕਰ ਹੈ। ਉਸ ਦੀ ਗੱਲ ਹੀ ਕੋਈ ਨਹੀਂ ਕਰਨਾ ਚਾਹੁੰਦਾ। ਜੋ ਅਸਲ ਮੁੱਦਾ ਹੈ, ਜੋ ਕਿਸਾਨ ਦੀ ਜੇਬ ਦੇ ਵਿੱਚ ਪੈਸਾ ਪੈਣਾ ਹੈ, ਉਸ ਦੀ ਗੱਲ ਕਰਨ ਨੂੰ ਕੋਈ ਵੀ ਤਿਆਰ ਨਹੀਂ, ਬਲਕਿ ਉਹ ਸਾਰੇ ਮਸਲੇ ਤੋਂ ਧਿਆਨ ਹਟਾਉਣ ਦੇ ਲਈ, ਧਿਆਨ ਕਿਸੇ ਹੋਰ ਪਾਸੇ ਲੈ ਕੇ ਜਾਣ ਦੇ ਲਈ, ਕਿਸਾਨਾਂ ਦੇ ਜਜ਼ਬਾਤ ਕਿਸੇ ਹੋਰ ਮੁੱਦੇ ਤੇ ਭਟਕਾ ਕੇ ਉੱਥੇ ਕੋਈ ਐਡਾ ਵੱਡਾ ਮਸਲਾ ਖੜ੍ਹਾ ਕਰਨ ਵੱਲ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਅਸਲੀ ਮਸਲਾ ਜਿਹੜਾ ਉਹਨਾਂ ਦੀਆਂ ਫਸਲਾਂ ਦਾ ਹੈ ਉਹ ਕਿਤੇ ਪਿੱਛੇ ਰਹਿ ਜਾਵੇ ਜਾਂ ਕਿਸੇ ਕਿਤੇ ਉਸ ਦੇ ਉੱਤੇ ਪਰਦਾ ਪੈ ਜਾਵੇ ਕਿਸੇ ਵੀ ਤਰੀਕੇ ਨਾਲ। ਸ਼ਾਇਦ ਇਹੀ ਇੱਕ ਮਕਸਦ ਹੈ ਇਸ ਪਾਲਿਸੀ ਨੂੰ ਲਿਆਉਣ ਦਾ, ਇਸ ਨੀਤੀ ਨੂੰ ਲਿਆਉਣ ਦਾ। ਤੇ ਇਸ ਦੇ ਵਿੱਚ ਸਾਰੇ ਰਲੇ ਹੋਏ ਨੇ, ਸਾਰੇ ਮਿਲੇ ਹੋਏ ਨੇ, ਪਾਲਿਸੀ ਲਿਆਉਣ ਵਾਲੇ ਵੀ ਤੇ ਉਸ ਦੇ ਉਸ ਦਾ ਵਿਰੋਧ ਕਰਨ ਵਾਲੇ ਵੀ। ਹਰ ਇੱਕ ਆਪਣਾ ਆਪਣਾ ਲਾਹਾ ਦੇਖ ਰਿਹਾ ਹੈ ਕਿ ਸਾਡੀ ਸਿਆਸਤ ਕਿਵੇਂ ਚਮਕੇਗੀ, ਲੋਕ ਵੱਧ ਤੋਂ ਵੱਧ ਸਾਡੇ ਨਾਲ ਕਿਵੇਂ ਜੁੜਨਗੇ, ਲੋਕਾਂ ਦਾ ਜੋ ਨੁਕਸਾਨ ਹੋਣਾ ਹੈ ਜਦੋਂ ਉਹਨਾਂ ਦੀ ਫਸਲ ਨਹੀਂ ਵਿਕਣੀ, ਪੰਜਾਬ ਦਾ ਜੋ ਨੁਕਸਾਨ ਹੋਣਾ ਹੈ, ਉਹਦੀ ਆਰਥਿਕਤਾ ਨੂੰ ਜਦੋਂ ਸੱਟ ਵੱਜਣੀ ਹੈ, ਉਸ ਦਾ ਨਾ ਕਿਸੇ ਨੂੰ ਕੋਈ ਫਿਕਰ ਹੈ ਤੇ ਨਾ ਹੀ ਉਸ ਦਾ ਕੋਈ ਜ਼ਿਕਰ ਕਰ ਰਿਹਾ। ਸੋ ਉਮੀਦ ਕਰਦੇ ਹਾਂ ਲੋਕਾਂ ਦੇ ਅਸਲ ਮੁੱਦਿਆਂ ਦੇ ਉੱਤੇ ਚਰਚਾ ਹੋਵੇਗੀ। ਜਦੋਂ ਮੰਡੀਆਂ ਦੇ ਵਿੱਚ ਫਸਲ ਆਵੇਗੀ, ਉਸ ਦਾ ਕੋਈ ਨਾ ਕੋਈ ਢੰਗ ਤਰੀਕੇ, ਉਸ ਦਾ ਕੋਈ ਨਾ ਕੋਈ ਇੰਤਜ਼ਾਮ ਸਰਕਾਰਾਂ ਵੱਲੋਂ ਕੀਤਾ ਜਾਏਗਾ, ਉਹ ਫਸਲ ਖਰੀਦੀ ਜਾਏਗੀ, ਪਿਛਲੇ ਸਾਲ ਵਾਲੇ ਹਾਲਾਤ ਮੁੜ ਨਹੀਂ ਦੁਹਰਾਏ ਜਾਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।